ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਛੋਟੀਆਂ-ਛੋਟੀਆਂ ਡੱਬੀਆਂ ਵਾਲਾ ਡਿਜ਼ਾਈਨ ਲੈ ਕੇ ਆਈ ਹਾਂ। ਇਹ 6-6 ਕੁੰਡਿਆਂ ਦਾ ਡਿਜ਼ਾਈਨ ਵਾ, 6 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 6 ਕੁੰਡੇ ਗਿਣ ਲੈਣੇ, ਫਿਰ 6, ਫਿਰ 6, ਫਿਰ 6। 6-6 ਕੁੰਡੇ ਗਿਣਦੇ ਹੋਏ 2 ਕੁੰਡੇ ਤੁਸੀਂ ਵੱਧ ਰੱਖਣੇ ਸਾਈਡਾਂ ਵਾਸਤੇ। ਇਹ ਡਿਜ਼ਾਈਨ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, 6 ਸਲਾਈਆਂ ਵਿੱਚ ਬਣ ਕੇ ਕੰਪਲੀਟ ਹੁੰਦਾ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, 2 ਕੁੰਡੇ ਸਿੱਧੇ ਬਣਾਉਣੇ, 1, 2। ਦੋਵਾਂ ਕੁੰਡਿਆਂ ਤੇ ਇਸ ਤਰੀਕੇ ਨਾਲ ਡਬਲ ਵਲ ਮਾਰਨਾ, 1, 2। ਦੋਵਾਂ ਕੁੰਡਿਆਂ ਤੇ ਡਬਲ ਵਲ ਮਾਰਤਾ। ਅੱਗੇ ਫਿਰ 2 ਕੁੰਡੇ ਸਿੱਧੇ, 1, 2। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ 2 ਕੁੰਡੇ ਸਿੱਧੇ, ਦੋਵਾਂ ਕੁੰਡਿਆਂ ਤੇ ਡਬਲ ਵਲ ਮਾਰਨਾ, ਫਿਰ 2 ਕੁੰਡੇ ਸਿੱਧੇ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ 6-6 ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। 2 ਕੁੰਡੇ ਸਿੱਧੇ, ਦੋਵਾਂ ਕੁੰਡਿਆਂ ਤੇ ਡਬਲ ਵਲ ਮਾਰਨਾ। ਲਾਸਟ ਵਿੱਚ 3 ਕੁੰਡੇ, 2 ਕੁੰਡੇ ਸਿੱਧੇ, ਐਕਸਟਰਾ ਕੁੰਡਾ ਵੀ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਇਹੀ 6-6 ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਹੀ ਰੱਖਣਾ। ਜਿਹੜੇ ਕੁੰਡਿਆਂ ਨੂੰ ਵਲ ਮਾਰਿਆ ਸੀ, ਇਹਨਾਂ ਨੂੰ ਇਸ ਤਰੀਕੇ ਨਾਲ ਅੱਗਿਓਂ ਦੀ ਫੜਨਾ, ਵਲ ਵਾਲੇ ਕੁੰਡੇ ਨੂੰ, ਇਹਨੂੰ ਲੈ ਆਉਣਾ। ਜਿਹੜੇ 2 ਕੁੰਡੇ ਸਿੱਧੇ, ਇਹਨਾਂ ਨੂੰ ਪਿੱਛਿਓਂ ਦੀ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਹੀ ਬਣਾ ਲੈਣਾ। ਅੱਗੇ ਫਿਰ ਇਹ ਵਲ ਵਾਲਾ ਕੁੰਡਾ ਵਾ, ਇਹ ਦੋ ਸਿੱਧੇ ਕੁੰਡੇ ਆ। ਸਿੱਧਿਆਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਪਿੱਛਿਓਂ ਦੀ ਫੜਨਾ ਸਿਲਾਈ ਤੇ, ਵਲ ਵਾਲੇ ਕੁੰਡੇ ਨੂੰ ਅੱਗੇ ਲੈ ਜਾਣਾ, ਅੱਗਿਓਂ ਦੀ ਇਹਨਾਂ ਨੂੰ ਪਿੱਛੇ ਲੈ ਆਉਣਾ। ਇਹਨਾਂ ਵੀ ਤਿੰਨਾਂ ਕੁੰਡਿਆਂ ਨੂੰ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਦੀ ਡੱਬੀ ਸ਼ੁਰੂ ਹੋ ਗਈ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਦਾ ਡਿਜ਼ਾਈਨ ਦੂਸਰੀ ਪੁੱਠੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਜਿਹੜੇ ਕੁੰਡੇ ਨੂੰ ਵਲ ਮਾਰਿਆ, ਉਹਨੂੰ ਅੱਗਿਓਂ ਦੀ ਇਸ ਤਰੀਕੇ ਨਾਲ ਫੜਨਾ, ਇਹਨੂੰ ਅੱਗੇ ਲੈ ਆਉਣਾ। ਜਿਹੜੇ 2 ਕੁੰਡੇ ਸਿੱਧੇ, ਇਹਨਾਂ ਨੂੰ ਪਿੱਛਿਓਂ ਦੀ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠੇ ਹੀ ਬਣਾ ਲੈਣਾ।
ਅੱਗੇ ਇਹ ਵੀ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਨਾ। ਜਿਹੜੇ ਦੋ ਕੁੰਡੇ ਸਿੱਧੇ ਬਣਾਏ ਸੀ ਪਹਿਲੀ ਸਿਲਾਈ 'ਚ, ਇਹਨਾਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਵਲ ਵਾਲੇ ਕੁੰਡੇ ਨੂੰ ਅੱਗੇ ਲੈ ਜਾਣਾ, ਇਸ ਤਰੀਕੇ ਨਾਲ ਇਹਨੂੰ ਬਾਹਰ ਨੂੰ ਕੱਢ ਦੇਣਾ, ਇਹਨਾਂ ਨੂੰ ਸੈਂਟਰ ਵਿੱਚ ਲੈ ਆਉਣਾ, ਇਹਨਾਂ ਨੂੰ ਵੀ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਇਹੀ 6-6 ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਵਲ ਵਾਲੇ ਕੁੰਡੇ ਨੂੰ ਅੱਗੇ ਲਿਆ ਕੇ ਇਹਨੂੰ ਪੁੱਠਾ ਬਣਾ ਲੈਣਾ। ਜਿਹੜੇ ਸਿੱਧੇ ਕੁੰਡੇ ਉਹਨਾਂ ਨੂੰ ਵੀ ਪੁੱਠਾ ਹੀ ਬਣਾ ਲੈਣਾ। ਅੱਗੇ ਫਿਰ ਵਲ ਵਾਲਾ ਕੁੰਡਾ ਵਾ ਇਹ ਜਿਹੜਾ, ਸਿੱਧਿਆਂ ਕੁੰਡਿਆਂ ਨੂੰ ਪਿੱਛਿਓਂ ਦੀ ਫੜਨਾ, ਇਹਨਾਂ ਨੂੰ ਸੈਂਟਰ ਵਿੱਚ ਲਿਆਉਣਾ, ਜਿਹੜਾ ਵਲ ਵਾਲਾ ਕੁੰਡਾ ਉਹਨੂੰ ਬਾਹਰ ਨੂੰ ਲੈ ਜਾਣਾ। ਅੱਗੇ ਫਿਰ ਇਹੀ ਡਿਜ਼ਾਈਨ ਬਣਾਉਣਾ। ਵਲ ਵਾਲੇ ਕੁੰਡੇ ਨੂੰ ਅੱਗਿਓਂ ਦੀ ਫੜਨਾ, ਇਹਨੂੰ ਅੱਗੇ ਲੈ ਆਉਣਾ, ਸਿੱਧਿਆਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ, ਇਹਨਾਂ ਤਿੰਨਾਂ ਨੂੰ ਪੁੱਠਾ ਹੀ ਬਣਾ ਲੈਣਾ। ਅੱਗੇ ਫਿਰ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੋ ਸਿੱਧਿਆਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਵਲ ਵਾਲੇ ਨੂੰ ਅੱਗੇ ਲੈ ਆਉਣਾ, ਇਹਨਾਂ ਨੂੰ ਸੈਂਟਰ ਵਿੱਚ ਲੈ ਜਾਣਾ, ਇਹਨਾਂ ਨੂੰ ਪੁੱਠਾ ਹੀ ਬਣਾ ਲੈਣਾ। ਲਾਸਟ ਵਾਲਾ ਕੁੰਡਾ ਵੀ ਪੁੱਠਾ। ਡਿਜ਼ਾਈਨ ਦੀਆਂ ਦੋ ਸਲਾਈਆਂ ਕੰਪਲੀਟ ਹੋ ਗਈਆਂ। ਵੇਖੋ, ਡੱਬੀ ਬਣਨੀ ਸ਼ੁਰੂ ਹੋ ਗਈ ਆ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾਉਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾ ਕੇ ਕੰਪਲੀਟ ਕਰਨਾ। ਚੌਥੀ ਸਿਲਾਈ ਵਿੱਚ ਫਿਰ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਜੇ ਤੁਸੀਂ ਇਹ ਸਿੱਧੀ ਸਿਲਾਈ ਦਾ ਗੈਪ ਨਹੀਂ ਪਾਓਗੇ, ਫਿਰ ਡੱਬੀ ਇਹ ਬਿਲਕੁਲ ਨਾਲ ਜੁੜ ਜੂ, ਇਹ ਚੰਗੀ ਨਹੀਂ ਲੱਗਣੀ। ਇਹ ਤੀਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਣਾ। ਇਹ ਮੈਂ ਬਣਾ ਕੇ ਚੌਥੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਫਿਰ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਆ ਵੇਖੋ, ਜਿਹੜੀ ਪਹਿਲੀ ਸਿਲਾਈ 'ਚ ਕੁੰਡੇ ਨੂੰ ਵਲ ਵੱਜਾ ਸੀ, ਡੱਬੀ ਬਣੀ, ਹੁਣ ਬਾਹਰ ਨੂੰ ਕੁੰਡਾ ਆ ਗਿਆ ਵਾ। ਇਹ ਕੁੰਡੇ ਨੂੰ ਇਸ ਤਰੀਕੇ ਨਾਲ ਡਬਲ ਵਲ ਮਾਰ ਲੈਣਾ। ਸੈਂਟਰ ਵਿੱਚ ਚਾਰ ਕੁੰਡੇ ਪੁੱਠੇ ਬਣਾਉਣੇ, 1, 2, 3, 4।
ਅੱਗੇ ਫਿਰ ਇਹ ਜਿਹੜਾ ਕੁੰਡਾ ਜਿਹਤੇ ਡਿਜ਼ਾਈਨ ਬਣਿਆ, ਇਹ ਸਾਈਡ ਤੇ ਚਲ ਗਿਆ, ਇਹਨੂੰ ਵੀ ਡਬਲ ਵਲ ਮਾਰ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਦਾ ਡਿਜ਼ਾਈਨ ਚੌਥੀ ਪੁੱਠੀ ਸਿਲਾਈ 'ਚ ਬਣਾਉਣਾ। ਅੱਗੇ ਫਿਰ ਕੁੰਡੇ ਨੂੰ ਡਬਲ ਵਲ ਮਾਰਨਾ। ਇਹ ਹੁਣ ਸੈਂਟਰ ਵਿੱਚ 4 ਕੁੰਡੇ ਪੁੱਠੇ ਆਉਣੇ, 2, 3, 4। ਅੱਗੇ ਫਿਰ ਕੁੰਡੇ ਨੂੰ ਡਬਲ ਵਲ ਮਾਰਨਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਜਲਦੀ ਬਣ ਜਾਂਦਾ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। 4 ਕੁੰਡੇ ਸੈਂਟਰ ਵਿੱਚ ਪੁੱਠੇ। ਆ ਵੇਖੋ, ਜਿਹਤੇ ਡਿਜ਼ਾਈਨ ਬਣਿਆ ਉਹ ਕੁੰਡੇ ਨੂੰ ਡਬਲ ਵਲ ਮਾਰਨਾ। ਕੁੰਡੇ ਨੂੰ ਡਬਲ ਵਲ ਮਾਰਿਆ। ਅੱਗੇ ਫਿਰ ਅਗਲੇ ਕੁੰਡੇ ਨੂੰ ਡਬਲ ਵਲ ਮਾਰਨਾ। 4 ਕੁੰਡੇ ਪੁੱਠੇ, 1, 2, 3, 4। ਲਾਸਟ ਵਿੱਚ ਵੀ ਕੁੰਡੇ ਨੂੰ ਡਬਲ ਵਲ ਮਾਰਨਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ ਕੰਪਲੀਟ ਹੋ ਗਈ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਡੱਬੀ ਬੰਦ ਹੋਣੀ ਆ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜਾ ਵਲ ਵਾਲਾ ਕੁੰਡਾ ਇਹ ਸੈਂਟਰ ਵਿੱਚ ਲੈ ਕੇ ਜਾਣਾ, ਸਿੱਧਿਆਂ ਕੁੰਡਿਆਂ ਨੂੰ ਪਿੱਛਿਓਂ ਦੀ ਇਸ ਤਰੀਕੇ ਨਾਲ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਇਹ ਵਲ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ, 1, 2, 3। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣ ਗਿਆ। ਵਾਲੇ ਕੁੰਡੇ ਨੂੰ ਅੱਗਿਓਂ ਦੀ ਫੜਨਾ, ਇਹਨੂੰ ਅੱਗੇ ਲੈ ਆਉਣਾ ਸੈਂਟਰ ਵਿੱਚ, ਸਿੱਧਿਆਂ ਕੁੰਡਿਆਂ ਦੋਵਾਂ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਦਾ ਡਿਜ਼ਾਈਨ ਪੰਜਵੀਂ ਸਿੱਧੀ ਸਿਲਾਈ 'ਚ ਬਣਾਉਣਾ। ਅੱਗੇ ਫਿਰ ਦੋ ਸਿੱਧਿਆਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਵਲ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਤਿੰਨਾਂ ਨੂੰ ਸਿੱਧਾ ਹੀ ਬਣਾ ਲੈਣਾ। ਅੱਗੇ ਫਿਰ ਵਲ ਵਾਲੇ ਕੁੰਡੇ ਨੂੰ ਅੱਗਿਓਂ ਦੀ ਲੈਣਾ ਸਿਲਾਈ ਤੇ, ਇਹਨੂੰ ਅੱਗੇ ਲੈ ਆਉਣਾ, ਸਿੱਧਿਆਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਇਹ 6 ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਬਲੈਕ ਕਲਰ ਤੇ ਵੀ ਡਿਜ਼ਾਈਨ ਬਹੁਤ ਉੱਭਰ ਕੇ ਆਉਂਦਾ ਵਾ। ਸਿੱਧਿਆਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ, ਵਲ ਵਾਲੇ ਨੂੰ ਅੱਗੇ ਲੈ ਆਉਣਾ।
ਅੱਗੇ ਫਿਰ ਵਲ ਵਾਲੇ ਕੁੰਡੇ ਨੂੰ ਸੈਂਟਰ ਵਿੱਚ ਲੈ ਕੇ ਆਉਣਾ, ਸਿੱਧਿਆਂ ਕੁੰਡਿਆਂ ਨੂੰ ਪਿੱਛਿਓਂ ਦੀ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਵਲ ਵਾਲੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ ਤਿੰਨਾਂ ਕੁੰਡਿਆਂ ਨੂੰ। ਆਹ ਵੇਖੋ, ਅੱਗੇ ਫਿਰ ਵਲ ਵਾਲੇ ਕੁੰਡੇ ਨੂੰ ਅੱਗਿਓਂ ਦੀ ਫੜਨਾ, ਇਹਨੂੰ ਅੱਗੇ ਲੈ ਆਉਣਾ, ਸਿੱਧਿਆਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਲਾਸਟ ਵਾਲਾ ਐਕਸਟਰਾ ਕੁੰਡਾ ਵੀ ਸਿੱਧਾ। ਆ ਵੇਖੋ, ਡਿਜ਼ਾਈਨ ਬਣ ਗਿਆ। ਡਿਜ਼ਾਈਨ ਦੀਆਂ ਪੰਜ ਸਲਾਈਆਂ ਕੰਪਲੀਟ ਹੋ ਗਈਆਂ, ਇਹ ਡੱਬੀ ਬਣ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਛੇਵੀਂ। ਛੇਵੀਂ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ। ਇਹ ਛੇਵੀਂ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਮੈਂ ਪੁੱਠਾ ਪੁੱਠਾ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਸਿੱਧੇ, ਦੋਵਾਂ ਕੁੰਡਿਆਂ ਨੂੰ ਡਬਲ ਵਲ ਮਾਰਨਾ, ਫਿਰ ਦੋ ਕੁੰਡੇ ਸਿੱਧੇ। ਇਹੀ ਛੇ ਸਲਾਈਆਂ ਨੂੰ ਬਾਰ-ਬਾਰ ਬਣਾਉਣਾ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ, ਜਲਦੀ ਬਣ ਜਾਂਦਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.